ਸੜਕ ਹਾਦਸੇ 'ਚ ਦੋ ਮੋਟਰਸਾਈਕਲ ਸਵਾਰਾਂ ਦੀ ਮੌਤ। ਸੁਲਤਾਨਪੁਰ ਲੋਧੀ ਤੋਂ ਬੂਸਵਾਲ ਰੋਡ ਤੇ ਪੀਰ ਗੈਬ ਗਾਜੀ ਦੇ ਦਰਬਾਰ ਨੇੜੇ ਕਾਰ ਤੇ ਮੋਟਰਸਾਈਕਲ ਵਿਚਕਾਰ ਹੋਈ ਭਿਆਨਕ ਟੱਕਰ ਕਾਰਨ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਖਬਰ ਹੈ। ਘਟਨਾ ਸਥਾਨ ਤੇ ਖੜ੍ਹੇ ਲੋਕਾਂ ਨੇ ਦੱਸਿਆ ਕਿ ਮ੍ਰਿਤਕ ਆਪਣੀ ਸਾਈਡ ਤੇ ਹੀ ਜਾ ਰਹੇ ਸਨ ਕਿ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਨੇ ਟੱਕਰ ਮਾਰ ਦਿੱਤੀ, ਜਿਸ ਕਰਕੇ ਦੋਨੋਂ ਨੌਜਵਾਨਾਂ ਦੀ ਮੌਤ ਹੋ ਗਈ, ਜਿਨ੍ਹਾਂ ਚੋਂ ਇੱਕ ਨੌਜਵਾਨ ਪਿੰਡ ਕੰਗ ਕਲਾਂ ਅਤੇ ਦੂਜਾ ਪਿੰਡ ਸਾਬੋਵਾਲ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲਾ ਸੀ। ਤੁਸੀਂ ਦੇਖ ਰਹੇ ਹੋ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਦੀ ਰਿਪੋਰਟ।
ਫੋਨ ਲਈ ਫੋਨ।
ਜਿਹੜਾ ਆਪਣਾ ਮੋਟਰਸਾਈਕਲ ਵਗੈਰਾ ਉੱਥੇ ਖੜਾ।
ਉਹ ਮੇਰਾ ਸੀ।
ਕੀ ਨਾਮ ਆ ਤੇ ਕੀ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਜੀ, ਪਿੰਡ ਕਲਾ ਰਾਮ ਸਿੰਘ, ਜ਼ਿਲ੍ਹਾ ਜਲੰਧਰ ਦਾ ਵਸਨੀਕ ਰਹਿਣ ਵਾਲੇ ਹਾਂ ਜੀ। ਇਹ ਮੇਰੇ ਨਾਲ ਯਾਨੀ ਕਿ ਮੇਰੇ ਪਿੰਡ ਦਾ ਵਾ ਇੱਕ ਸੁਰਿੰਦਰ ਸਿੰਘ, ਪਿਤਾ ਦਾ ਨਾਮ ਹੈਗਾ ਨਾ- ਨਾਥੀ ਜੀ, ਇਹਨਾਂ ਦਾ ਨਾਂ ਪਿੰਡ ਸਾਬੂਵਾਲ ਜੀ ਦਾ ਇੱਕ ਸੂਰਜ ਵਾ ਜੀ। ਦੋਨੇ ਮੇਰੇ ਨਾਲ ਕੰਮ ਤੇ ਆਏ ਸੀ ਅੱਜ ਇਹ ਤੇ ਇਹ ਗਏ ਸੀ ਫੱਤੋਵਾਲ ਪਿੰਡ ਗਏ ਸੀ, ਉੱਥੋਂ ਆ ਰਹੇ ਸੀ। ਠੀਕ ਆ ਜੀ। ਪੀਰ ਗੈਬ ਗਾਜੀ ਦੇ ਬੀਰ ਸਾਹਿਬ ਦੇ ਲਾਗੇ ਪੀਰ ਗੈਬ ਗਾਜੀ ਜਗ੍ਹਾ ਵਾ ਇੱਕ, ਉੱਥੇ ਇਹਨਾਂ ਦੇ ਵਿੱਚ ਇੱਕ ਗੱਡੀ ਵੱਜੀ ਆ ਜੀ ਦੋਨਾਂ ਦੇ ਵਿੱਚ। ਇਹ ਆਪਦੀ ਸਾਈਡ ਤੇ ਸੀ ਬਿਲਕੁਲ, ਗੱਡੀ ਵਾਲੇ ਯਾਨੀ ਕਿ ਇਦਾਂ ਚਾਹ ਨਹੀਂ, ਗੱਡੀ ਇਹਨਾਂ ਵਾਲੀ ਸਾਈਡ ਤੇ ਆਣ ਕੇ ਵੱਜੀ ਆ। ਠੀਕ ਆ ਜੀ। ਤਾਂ ਅਸੀਂ ਮੰਗ ਕਰਦੇ ਆ ਵੀ ਯਾਨੀ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਧੱਕਾ ਬਹੁਤ ਵੱਡਾ ਹੋਇਆ ਯਾਨੀ ਕਿ ਜਿਹੜੀ ਕਿ ਗਰੀਬ ਪਰਿਵਾਰ ਆ।
ਦੋਵਾਂ ਦੀ ਡੈਥ ਹੋ ਗਈ?
ਦੋ ਵਾਰੀ ਮੌਕੇ ਤੇ ਡੈਥ ਹੋ ਗਈ, ਹਾਂਜੀ।
ਕਾਹਦਾ ਕੰਮ ਕਰਦੇ?
ਇਹ ਮੈਂ ਕਿ ਪੱਥਰ ਰਗੜਾਈ ਦਾ ਕੰਮ ਕਰਦੇ ਸੀ, ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਸੁਲਤਾਨਪੁਰੋਂ ਪਹਿਲਾਂ ਉੱਥੇ ਗਿਆ ਫਤੋਵਾਲ ਜੀ, ਫਤੋਵਾਲ ਉਹ ਯਾਨੀ ਕਿ ਸਮਾਨ ਲੈ ਕੇ ਯਾਨੀ ਕਿ ਇਦਾਂ ਰੇਹੜੀ ਤੇ ਲਦਾ ਕੇ ਜੀ ਵਾਪਸ ਆ ਰਹੇ ਸੀ ਹਾਂਜੀ ਹਾਂਜੀ ਮੋਟਰਸਾਈਕਲ ਤੇ ਹਾਂਜੀ ਆ ਰਹੇ ਸੀ।
ਮੋਟਰਸਾਈਕਲ ਤੇ ਆ ਰਹੇ ਸੀ?
ਗੱਡੀ ਵਾਲੇ ਦਾ ਕੋਈ ਪਤਾ
ਗੱਡੀ ਵਾਲਾ ਜੀ ਦੱਸਿਆ ਵਾ ਪੁਲਿਸ ਵਿੱਚ ਆ, ਮੁਲਾਜ਼ਮ ਆ, ਹਾਂਜੀ, ਤੇ ਮੁਲਾਜ਼ਮ ਆ, ਉਹਦੀ ਗੱਡੀ ਆ, ਹਾਂਜੀ।
ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਰਦੇ ਆ ਹਾਂਜੀ, ਯਾਨੀ ਕਿ ਜ਼ਿਆਦਾ ਇਨਸਾਫ ਚਾਹੀਦਾ ਸਾਨੂੰ। ਯਾਨੀ ਕਿ ਜੇ ਇਹਨੇ ਇਹ ਉਹ ਸਾਈਡ ਤੇ ਹੁਣ ਫਿਰ ਤਾਂ ਅਸੀਂ ਕਹੀਏ ਵਾਕਿਆ ਇਹਨਾਂ ਦੀ ਗਲਤੀ ਆ, ਪਰ ਗੱਡੀ ਇਹਨਾਂ ਦੇ ਸਾਈਡ ਤੇ ਆਈ ਆ ਸਰ। ਸਾਰੇ ਇਹਨਾਂ ਦੀ ਉਮਰ ਇੱਕ ਦੀ ਹੈਗੀ ਆ ਛੱਤੀ ਕੁ ਸਾਲ, ਸੈਂਤੀ ਸਾਲ ਦੀ, ਇੱਕ ਦੀ ਉਮਰ ਹੈਗੀ ਆ ਤਕਰੀਬਨ ਲਗਭਗ ਤੀਹ ਬੱਤੀ ਸੇ ਬੱਚੋ। ਦੋਨੇ ਵਿਆਹੇ ਹੋਏ ਹਾਂਜੀ ਸਰ, ਛੋਟੇ ਛੋਟੇ ਬੱਚੇ ਹਾਂਜੀ ਦੋਨਾਂ ਦੇ, ਦੋਨੇ ਪ- ਪਰਿਵਾਰਾਂ ਦੇ।
ਗੱਡੀਆਂ ਮੌਕੇ ਤੇ।
ਗੱਡੀ ਵਾਲਾ ਮੌਕੇ ਤੇ ਫਰਾਰ ਹੋ ਗਿਆ ਜੀ, ਮੁਲਾਜ਼ਮ ਆ ਜੀ। ਹਾਂਜੀ, ਅਸੀਂ ਇਹ ਮੰਗ ਕਰਦੇ ਇਹਨਾਂ ਨੂੰ ਪਰਿਵਾਰਾਂ, ਦੋਨਾਂ ਪਰਿਵਾਰਾਂ ਨੂੰ, ਇਹਨਾਂ ਨੂੰ ਮ- ਇਨਸਾਫ ਮਿਲਣਾ ਚਾਹੀਦਾ ਸਰ। ਸਾਡੀ ਇਹੋ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਦੇ। ਹਾਂਜੀ ਹੰਸ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਦੱਸੋ।
ਹਾਂਜੀ, ਮੈਂ doctor Harpreet Singh, civil hospital Sultanpur Lodhi. ਆਪਣੇ ਕੋਲ ਤਕਰੀਬਨ ਅੱਧਾ ਕੁ ਘੰਟਾ ਪਹਿਲਾਂ ਦੋ ਐਕਸੀਡੈਂਟ ਕੇਸ ਬਰੋਡਡ ਪੇਸ਼ੈਂਟ ਆਏ ਆ, ਜਿਨ੍ਹਾਂ ਦੇ ਨਾਮ ਸੁਰਿੰਦਰ ਸਿੰਘ ਸਨ of ਨਾਥੀ, ਦੂਸਰੇ ਦਾ ਨਾਮ ਸੂਰਜ ਸਨ of Lehmber Singh. ਉਮਰ ਇਹਨਾਂ ਦੀ ਤਕਰੀਬਨ ਤੀਹ ਕੁ ਸਾਲ ਆ। ਇਹਨਾਂ ਦਾ ਐਕਸੀਡੈਂਟ ਸੁਲਤਾਨਪੁਰ ਬੂਸਵਾਲ ਰੋਡ ਤੇ ਹੋਇਆ। ਦੋਨੋਂ ਬਰੋਡਡ ਆਏ ਆ। ਇਹਨਾਂ ਦੋਨਾਂ ਦੀ ਜੋ ਇਨਫੋਰਮੇਸ਼ਨ ਆ, ਆਪਾਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ, ਤੇ ਇਹਨਾਂ ਦੇ ਜਿਹੜੇ ਅਟੈਂਡੈਂਟ ਆ, ਜਿਹੜੇ ਇਹਨਾਂ ਦੇ ਘਰ ਦੇ ਆ, ਉਹਨਾਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ।